2018 ਮਾਡਲ 575 ਦੋਸਤੋ, ਬਹੁਤ ਸੋਹਣਾ ਟਰੈਕਟਰ ਹੈ। ਬਹੁਤ ਘੱਟ ਮਹਿੰਦਰਾ ਆਪਣੇ ਪੇਜ ਤੇ ਵੀਡੀਓ ਦੇਖ ਲਓ ਤੁਸੀਂ, ਬਹੁਤ ਘੱਟ ਆਉਂਦੇ ਆ ਮਹਿੰਦਰਾ ਜਿਹੜਾ ਵੀ ਆ ਟਰੈਕਟਰ ਜਿਨ੍ਹਾਂ ਕੋਲ ਹੈਗੇ ਆ ਜਾਂ ਸ਼ੌਕੀਨ ਗਾਹਕ ਘੱਟ ਵੇਚਦੇ ਆ ਜਿਨ੍ਹਾਂ ਕੋਲ ਹੈਗੇ। ਡਬਲ ਕਲੱਚ, ਪਹਿਲੀ ਗੱਲ ਤਾਂ ਡਬਲ ਕਲੱਚ ਨਹੀਂ ਮਿਲਦਾ ਟਰੈਕਟਰ, ਇਹ ਡਬਲ ਕਲੱਚ ਆ, ਪਾਵਰ ਸਟੇਅਰਿੰਗ ਆ, ਤੇਲ ਬ੍ਰੇਕਾਂ। ਸਟਾਰਟਿੰਗ 'ਚ ਦੱਸਦਾ, ਡਬਲ ਕਲੱਚ, ਤੇਲ ਬ੍ਰੇਕਾਂ, ਪਾਵਰ ਸਟੇਅਰਿੰਗ, ਟੌਪ ਮਾਡਲ, ਮੁੜਮਾ ਹਿੱਸਾ। ਜੇ ਮਹਿੰਦਰਾ ਮਿਲਦਾ ਤਾਂ 99% ਸਿੰਗਲ ਕਲੱਚ ਮਿਲਦਾ। ਇਹ ਜਿਹੜਾ ਵਾ ਡਬਲ ਕਲੱਚ ਆ ਟਰੈਕਟਰ ਨਵੇਂ ਮਾਡਲ ਦੇ ਵਿੱਚ, ਨਵੇਂ ਮਾਡਲ ਦੇ ਵਿੱਚ ਬ੍ਰੇਕਾਂ, ਟਰੈਕਟਰ ਵੱਡੇ ਟਾਪੇ ਵਾਲਾ, MKM 18 model ਹੈ, 2018। ਕੰਡੀਸ਼ਨ ਜਮਾ ਸਮਝ ਲਓ 20-22 ਮਾਡਲ ਵਰਗੀ ਕੰਡੀਸ਼ਨ ਆ ਟਰੈਕਟਰ ਦੀ। ਥੋੜਾ ਬਹੁਤਾ ਪੈਰਦਾਨਾਂ ਤੋਂ ਜਿਹੜਾ ਰੰਗ ਉਤਰਿਆ, ਚਲੋ ਤਾਂ ਤੈਨੂੰ ਪਤਾ ਚੜ੍ਹਦੇ ਉਤਰਦੇ ਹੋ ਹੀ ਜਾਂਦਾ। ਬਾਡੀ ਤੇ ਰੰਗ ਸਾਰਾ ਓਰੀਜਨਲ ਆ ਟਰੈਕਟਰ ਦੇ, ਇਹ ਚੈੱਕ ਕਰ ਸਕਦੇ ਹੋ। ਗੇਅਰ ਲੀਵਰ, ਮੁੜਮੇ ਗੇਅਰ ਲੀਵਰ ਵਾਲਾ ਆ ਗਿਆ। MKM ਮਤਲਬ ਕਲੱਚ ਹਨ ਜਿਹੜੀ ਲੰਮੀ ਆਈ ਇਹਦੀ, ਟਰੈਕਟਰ ਖੁੱਲਾ ਡੁੱਲਾ ਹੋ ਜਾਂਦਾ। ਡਬਲ ਕਲੱਚ ਆ, ਚੈੱਕ ਕਰ ਲਓ। ਮਹਿੰਦਰਾ ਤਾਂ ਤੈਨੂੰ ਪਤਾ ਹਰ ਇੱਕ ਬੰਦਾ ਨਹੀਂ ਹੱਥ ਪਾਉਂਦਾ, ਮਹਿੰਦਰਾ ਨੂੰ ਉਹੀ ਲੈਂਦਾ ਜਿਹੜਾ ਸ਼ੌਕੀਨ ਗਾਹਕ ਆ, ਜਿਹਨੇ ਲੈਣਾ ਹੀ ਮਹਿੰਦਰਾ। ਤੇ ਟਰੈਕਟਰ ਬੰਗਾਲ ਨੰਬਰ ਆ ਦੋਸਤੋ, ਪੂਰਾ ਓਰੀਜਨਲ ਟਰੈਕਟਰ ਪਿਆ ਹਲੇ ਤੱਕ। ਮੈਂ ਤੁਹਾਨੂੰ ਲਾਈਟ ਮਾਰ ਕੇ ਦਿਖਾਉਣਾ ਵੀ ਡੀਜ਼ਲ ਪੰਪ ਤੱਕ ਟਰੈਕਟਰ ਦਾ ਨਾਲ ਦਾ ਆ, ਚੈੱਕ ਕਰ ਲਓ। ਆ ਦੇਖੋ ਬੋਲਟ ਤੁਸੀਂ ਚੈੱਕ ਕਰੋ ਟਰੈਕਟਰ ਦੇ, ਠੀਕ ਹੈ ਜੀ। ਤੇ ਐਨ ਡੀਜ਼ਲ ਪੰਪ ਦੇ ਨਟ ਵੀ ਨਹੀਂ ਟਰੈਕਟਰ ਦੇ ਖੁੱਲੇ। ਬਾਡੀ ਤੇ ਰੰਗ ਚੈੱਕ ਕਰੋ। ਹਲੇ ਟਰੈਕਟਰ ਥੋੜਾ ਜਿਹਾ ਅੰਦਰ ਖੜਾ ਤਾਂ ਹਨੇਰੇ ਕਰਕੇ ਨਾ ਘੱਟ ਪਤਾ ਲੱਗਦਾ। ਤੇ ਟਰੈਕਟਰ ਦੀ ਸ਼ੋਅ ਦੇ ਰੰਗ ਦੇਖੋ, ਹਲੇ ਕੰਪਾਊਂਡ ਪਾਲਿਸ਼ ਹੋ ਕੇ ਟਰੈਕਟਰ ਖੁਸ਼ਕ ਜਿਹਾ ਹੋਇਆ, ਥੱਲਿਓਂ ਐ ਲਾਲ ਟਰੈਕਟਰ ਨਿਕਲੂਗਾ। ਹਲੇ ਕੰਪਾਊਂਡ ਜਿਹੜੀ ਇਹਦੀ ਪਾਲਿਸ਼ ਜਿਹੜੀ ਹੁੰਦੀ ਆ, ਪਾਲਿਸ਼ ਨਾਲ ਥੋੜਾ ਜਿਹਾ ਰੰਗ ਹੋਰ ਜਿਹੜਾ ਇਹ ਲਾਲੀ ਦੇ ਵਿੱਚ ਆਊਗਾ ਟਰੈਕਟਰ, ਜਿਸ ਤਰ੍ਹਾਂ ਬਾਡੀ ਦੇ ਆ। ਕਰਪਟੋ ਡਬਲ ਕਲੱਚ, ਸਟੀਕਰ ਪੜ੍ਹ ਲਓ ਤੁਸੀਂ, ਠੀਕ ਹੈ ਜੀ। ਚੌੜੇ ਮਰਗਾਟ ਆ, ਟਾਇਰ ਦੇਖ ਲਓ 14 9 28 ਦੇ, ਗੁੱਡੀਅਰ ਦੇ ਟਾਇਰ, ਨਾਲ ਦੇ ਟਾਇਰ ਆ, ਮਾਰ ਕੇ ਪੜ੍ਹ ਲਿਓ ਆ ਕੇ। ਟਰੈਕਟਰਾਂ ਦੇ ਉੱਪਰ ਨਾਲ ਦੇ ਟਾਇਰ ਆ ਜੀ 18 ਦੇ, ਜਿਹੜਾ ਮਾਡਲ ਆ ਟਰੈਕਟਰ ਦਾ ਉਹੀ ਟਾਇਰ ਆ ਟਰੈਕਟਰ ਨੂੰ ਨਾਲ, ਸੇਮ ਟਾਇਰਾਂ ਦੇ ਵਿੱਚ ਟਰੈਕਟਰ ਚੱਲਿਆ। ਤੁਸੀਂ ਹਿਸਾਬ ਲਾ ਲਓ ਕਿੰਨਾ ਕੁ ਟਰੈਕਟਰ ਚੱਲਿਆ ਹੋਊਗਾ। ਆਹ ਟਾਇਰਾਂ ਦੀ ਗੁੱਡੀ ਦੇਖ ਲਓ, ਗੁੱਡੀਅਰ ਦੇ ਟਾਇਰ ਆ 14 9 28 ਦੇ, ਅਗਲੇ 6 16 ਦੇ ਟਾਇਰ ਆ, ਪਾਵਰ ਸਟੇਅਰਿੰਗ, ਮੁੜਮਾ ਹਿੱਸਾ, ਠੀਕ ਆ ਜੀ। ਆ ਚੈੱਕ ਕਰ ਲਓ, ਡਬਲ ਕਲੱਚ ਹੈ ਤੇ ਟਰੈਕਟਰ ਬਹੁਤ ਜਾਇਜ਼ ਕੀਮਤ ਦੇ ਤੁਹਾਨੂੰ ਦੇ ਦਾਂਗੇ, ਸੰਪਰਕ ਕਰ ਲਿਓ। ਵੇਟ ਅੱਗੇ ਬੰਪਰ ਦੇ ਉੱਤਰ ਹੀ ਨਾਲ ਡਬਲ ਇੱਟ ਜਿਹੜੀ ਨਾਲ ਮਹਿੰਦਰਾ ਨੂੰ ਆਉਂਦੀ ਹੈ, ਦੇਖੋ ਲੱਗੀ, ਆਪਾਂ ਖੋਲੀ ਨਹੀਂ ਗੀ, ਜਿਹੜੀ ਚੀਜ਼ ਲੱਗੀ ਆ ਨਾਲ। ਤੇ ਟਰੈਕਟਰ ਤੁਸੀਂ WhatsApp ਕਰ ਲਿਓ ਰੇਟ ਵਾਸਤੇ। ਤੇ ਹੁੰਦਾ ਕਈ ਵਾਰ ਕਿਸੇ ਵਪਾਰੀ ਭਰਾ ਨੇ ਲਿਜਾਣਾ ਹੁੰਦਾ, ਲਿਆ ਕੇ ਅੱਗੇ ਸੇਲ ਕਰਨੀ ਹੁੰਦੀ, ਤਾਂ ਥੋੜਾ ਜਿਹਾ ਦਿੱਕਤ ਆਉਂਦੀ ਹੈ ਰੇਟ ਦੱਸਣ ਦੇ ਵਿੱਚ। ਕੀਮਤ ਆ 3,70,000 ਰੁਪਇਆ ਮੰਗ ਆ, ਬਾਕੀ ਔਨ ਟੇਬਲ ਜਿਹੜਾ ਤੁਹਾਡਾ ਮਾਣ ਸਤਿਕਾਰ ਹੋ ਜਾਊਗਾ। ਹਲੇ ਟਰੈਕਟਰ ਪੂਰਾ ਯਾਨੀ ਕਿ ਜਿਹੜੀ ਆ ਛਤਰੀ ਛੁਤਰੀ ਲੱਗ ਕੇ ਜਦੋਂ ਜਚਿਆ ਟਰੈਕਟਰ ਫੇਰ ਦੇਖੋ, ਓਰੀਜਨਲ ਸਲੈਂਸਰ, ਏਅਰ ਕਲੀਨਰ ਨਾਲ ਦਾ। ਸਭ ਤੋਂ ਜਿਹੜੀ ਵਾਰ-ਵਾਰ ਗੱਲ ਦੱਸਣ ਯੋਗ ਆ ਵੀ ਭਾਈ ਡਬਲ ਕਲੱਚ ਆ। ਡਬਲ ਕਲੱਚ ਟਰੈਕਟਰ ਤੁਹਾਨੂੰ ਤਾਂ ਵਾ ਜੇ ਪਟਿਆਲੇ ਜਿਹੜਾ ਭਰਾ ਆਉਂਦਾ ਜਾਂਦਾ ਉਹਨੂੰ ਪਤਾ ਲੱਗ ਜਾਂਦਾ, ਨਹੀਂ ਤਾਂ ਉਹ ਤਾਂ ਹਰੇਕ ਨੇ ਕਹਿਣਾ ਐਡੀ ਕਿੱਡੀ ਕੁ ਵੱਡੀ ਗੱਲ ਆ। ਇਹਦੇ ਅੰਦਰ ਵੀ ਵੇਟ ਆ, ਅੰਦਰ ਸ਼ੋਅ ਦੇ ਅੰਦਰ ਵੀ ਵੇਟ ਆ। ਸ਼ੋਅ ਖੋਲੀ ਬਾਈ ਮਿਸਤਰੀ, ਤੇ ਕਿਉਂ ਇਹ ਤੁਹਾਨੂੰ ਇੱਥੇ ਜਦੋਂ ਆਓਗੇ ਮਾਰਕੀਟ, ਤੁਸੀਂ ਘੁੰਮੋਗੇ, ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਕਿੱਡੀ ਕੁ ਵੱਡੀ ਗੱਲ ਆ ਵੀ ਡਬਲ ਕਲੱਚ ਟਰੈਕਟਰ ਹੀ ਨਹੀਂ ਮਿਲਣਾ ਤੁਹਾਨੂੰ ਸਾਰੇ ਬਾਜ਼ਾਰ ਦੇ ਵਿੱਚ। ਬਹੁਤ ਘੱਟ, 100 ਚੋਂ ਇੱਕ ਅੱਧਾ ਪੀਸ ਹੀ ਆ ਜਿਹੜਾ ਡਬਲ ਕਲੱਚ ਮਿਲੂਗਾ। ਗਾਰਡ ਮਰਗੂੜ ਨਾਲ ਦੇ ਸਾਰੇ ਓਰੀਜਨਲ, ਲਿੰਕਾਂ ਜੈਕ ਪੂਰੀਆਂ ਸਾਫ਼ ਟਰੈਕਟਰ ਦੀਆਂ। ਤੇ ਆ ਮਰਗਾੜ ਦੇਖੋ ਪੂਰੇ ਵਧੀਆ, ਨਹੀਂ ਤਾਂ ਬਾਹਰ ਦੇ ਨੰਬਰਾਂ ਦੇ ਮਰਗਾੜ ਨਹੀਂ ਵਧੀਆ ਹੁੰਦੇ। ਪਹਿਲਾਂ ਦੱਸਦਾ, ਟਰੈਕਟਰ ਬਾਹਰ ਦਾ ਨੰਬਰ ਆ। ਕਈ ਭਰਾ ਫਿਰ ਫੋਨ ਕਰ ਕਰ ਸਵਾਦ ਲਈ ਜਾਂਦੇ ਹੁੰਦੇ ਆ, ਟਾਈਮ ਸਾਡਾ ਵੀ ਖਰਾਬ ਕਰਦੇ ਆ, ਜਦ ਕਿ ਵੀਡੀਓ ਦੇ ਵਿੱਚ ਪੂਰਾ ਦੱਸਿਆ ਹੁੰਦਾ ਮਾਡਲ, ਰੇਟ, ਬਾਹਰ ਦਾ ਨੰਬਰ, ਡਬਲ ਕਲੱਚ ਆ ਜਾਂ ਸਿੰਗਲ ਕਲੱਚ ਆ, ਕਿੱਥੋਂ ਦਾ ਨੰਬਰ ਆ, ਕਿੱਥੋਂ ਦਾ ਰੇਟ ਆ। ਫਿਰ ਦੇਖੋ ਟਾਈਮ ਖਰਾਬ ਕਰੇ ਦਾ ਫਾਇਦਾ ਨਹੀਂ ਨਾ ਫੋਨ ਕਰੇ ਦਾ। ਆਪਾਂ ਸਮਾਂ ਆਪਦਾ ਵੀ ਖਰਾਬ ਕਰਦੇ, ਦੂਜੇ ਦਾ ਵੀ। ਸ਼ੋਅ ਦੇਖੋ ਅੰਦਰੋਂ, ਆ ਟੈਂਕੀ ਦਾ ਰੰਗ ਦੇਖੋ, ਆ ਦੇਖੋ ਤੁਸੀਂ ਚੈੱਕ ਕਰੋ, ਏਅਰ ਕਲੀਨਰ ਤੇ ਰੰਗ ਚੈੱਕ ਕਰ ਲਓ। ਠੀਕ ਆ, ਮੈਂ ਤਕਰੀਬਨ ਇਕੱਲੇ ਇਕੱਲੇ ਪਾਰਟ ਦੀ ਵੀਡੀਓ ਤਾਂ ਬਣਾਉਣਾ ਹੁੰਦਾ ਵੀ ਕਿਸੇ ਦਾ ਦੂਰੋਂ ਆ ਕੇ ਗੇੜਾ ਨਾ ਲੱਗ ਜੇ, ਆਉਣਾ ਨਾ ਪੈ ਜੇ ਕਿਸੇ ਨੂੰ, ਟਾਈਮ ਨਾ ਕਿਸੇ ਦਾ ਵੇਸਟ ਹੋਵੇ। ਜਿਹੜੀ ਕੋਈ ਵੀਡੀਓ ਚੰਗਾ ਲੱਗੇ ਟਰੈਕਟਰ ਫੇਰ ਹੀ ਆਵੇ ਅਗਲਾ, ਉਹ ਤਰ੍ਹਾਂ ਨਾ ਕੋਈ ਆਵੇ ਤੇ ਕੋਈ ਆ ਕੇ ਐ ਨਾ ਕਿ ਇਹਦੇ ਭਰਾ ਸਾਡਾ ਗੇੜਾ ਲਵਾਤਾ ਤੁਸੀਂ ਜਾਂ ਆਹ ਚੀਜ਼ ਨਹੀਂ ਦਿਖਾਈ ਸੀ। ਕੋਸ਼ਿਸ਼ ਹੁੰਦੀ ਆ ਵੀ ਸਾਰੀ ਚੀਜ਼ ਜਿਹੜੀ ਆ ਕਵਰ ਕਰਨ ਦੀ ਵੀਡੀਓ ਦੇ ਵਿੱਚ। ਹੁਣ ਆ ਜਿਹੜੀ ਗੱਲ ਦੇਖਣ ਵਾਲੀ ਆ, ਦੇਖੋ ਵੀ ਨੋਜ਼ਲ ਪੈਪ ਨਹੀਂ ਇਹਦੀ ਖੁੱਲੀ ਟਰੈਕਟਰ ਦੀ, ਨੋਜ਼ਲ ਪੈਪ ਹਲੇ ਤੱਕ ਸੀਲਡ ਆ, ਖੁੱਲਿਆ ਨਹੀਂਗਾ। ਡੀਜ਼ਲ ਪੰਪ ਆ ਚੈੱਕ ਕਰ ਲਓ। ਠੀਕ ਹੈ ਜੀ। ਤੇ ਟਰੈਕਟਰ ਦੀਆਂ ਨੋਜ਼ਲ ਪਾਈਪਾਂ ਤੱਕ ਹਾਲੇ ਤੱਕ ਖੁੱਲੀਆਂ ਨਹੀਂ ਗੀਆਂ, ਚੈੱਕ ਕਰੋ ਤੁਸੀਂ। ਜਿਹਦੇ ਟਰੈਕਟਰ ਦਾ ਹਾਲੇ ਤੱਕ ਲਾ ਲਓ ਤੁਸੀਂ ਹਿਸਾਬ ਵੀ ਡੀਜ਼ਲ ਪੰਪ ਨਹੀਂ ਖੁੱਲਿਆ। ਆਹ ਤੁਸੀਂ ਦੇਖੋ, ਮੈਂ ਜ਼ੂਮ ਕਰਕੇ ਤਾਂ ਹੀ ਦਿਖਾਉਣ ਦਿਆਂ ਵੀ ਕੱਲੀ ਕੱਲੀ ਨੋਜ਼ਲ ਪਾਈਪ ਤੁਹਾਨੂੰ ਦਿਖਾਤੀ ਆ ਵੀ ਨੋਜ਼ਲ ਪਾਈਪ, ਹੈੱਡ ਤਾਂ ਬਹੁਤ ਦੂਰ ਰਹਿ ਗਿਆ, ਹੈੱਡ ਤਾਂ ਬਹੁਤ ਦੂਰ ਰਹਿ ਗਿਆ। ਤੇ ਕਹਿਣ ਦਾ ਭਾਵ ਆ ਵੀ ਹਾਲੇ ਤੱਕ ਨੋਜ਼ਲ ਪਾਈਪ ਨਹੀਂ ਜਿਹੜੇ ਟਰੈਕਟਰ ਦੀ ਖੁੱਲੀ, ਤੁਸੀਂ ਚੈੱਕ ਕਰੋ। ਤੇ ਹੈੱਡ ਹੁੱਡ ਤਾਂ ਬਹੁਤ ਦੂਰ ਦੀਆਂ ਗੱਲਾਂ ਵਾ। ਤੇ ਮੈਂ ਤਾਂ ਹੀ ਕਿਉਂ ਇਹਦੇ ਪਿਕਸਲਾਂ ਦਾ ਫਰਕ ਪੈ ਜਾਂਦਾ ਜਦੋਂ ਜ਼ੂਮ 'ਚ ਜਾਈਦਾ। ਦੇਖੋ, ਆਹ ਲਓ ਜੀ, ਪੂਰਾ ਜ਼ੂਮ ਕਰਕੇ ਇਸ ਟਾਈਮ ਮੈਂ ਤੁਹਾਨੂੰ ਦਿਖਾਇਆ। ਤੇ ਪੰਪ ਦੇ ਉਵੇਂ ਹੀ ਸੀਲ ਲੱਗੀ ਆ ਪੂਰਾ ਹਾਲੇ ਹੈੱਡ ਹੁੱਡ ਆ ਚੈੱਕ ਕਰੋ ਤੁਸੀਂ। ਜਿਹੜੇ ਨਟ ਤੇ ਕਿਤੇ ਫੁਹਾਰ ਨਹੀਂ ਵੱਜੀ ਹੋਈ। ਅੱਜ ਕੱਲ੍ਹ ਰੰਗ ਵੀ ਬੜੇ ਤਰ੍ਹਾਂ ਦੇ ਆ ਗਏ, ਤੈਨੂੰ ਪਤਾ ਦੁਬਾਰੇ ਪਤਾ ਨਹੀਂ ਲੱਗਣ ਦਿੰਦੇ ਵੀ ਖੁੱਲਾ ਵੀ ਹੋਵੇ ਟਰੈਕਟਰ ਤੇ ਨਹੀਂ ਜੱਜਮੈਂਟ ਹੁੰਦੀ, ਪਰ ਜਿਹੜੇ ਬੰਦੇ ਦਾ ਕਾਰੋਬਾਰ ਆ, ਜੋ ਬਿਜ਼ਨਸ ਦੇ ਜਿਹੜੇ ਦੇ ਵਿੱਚ ਹੁੰਦਾ, ਉਹਨੂੰ ਸਭ ਪਤਾ ਲੱਗ ਜਾਂਦਾ। ਆ ਚੈੱਕ ਕਰੋ ਤੁਸੀਂ, ਚਲੋ ਸ਼ੋਅ ਤੁਸੀਂ ਰੇਡੀਏਟਰ ਦੇਖੋ। ਜਿਹੜੇ ਭਰਾ ਨੂੰ ਜੇ ਟਰੈਕਟਰ ਇਹ ਸਿੰਗਲ ਕਲੱਚ ਦਾ ਵੈਸੇ ਰੇਟ ਆ, ਇਸ ਮਾਡਲ ਦਾ ਰੇਟ ਤੁਸੀਂ ਟਰੈਕਟਰ ਦੇਖੋਗੇ ਤਾਂ ਸਿੰਗਲ ਕਲੱਚ ਵੀ ਤੁਹਾਨੂੰ ਜਿਹੜਾ ਟਰੈਕਟਰ ਇਸ ਰੇਟ ਦੇ ਵਿੱਚ ਮਿਲਣਾ ਨਹੀਂ ਹੈ। ਭੂਮੀ ਪੁੱਤਰਾ ਡਬਲ ਕਲੱਚ, ਕ੍ਰਿਪਟੋ ਕਲੱਚ ਜਿਹਨੂੰ ਕਹਿ ਦਿੰਦੇ ਆ। ਆਹ ਲਓ, ਥੱਲੋਂ ਵੀ ਤੁਹਾਨੂੰ ਟਰੈਕਟਰ ਨਿਗਾਹ ਮਰਾ ਦਾਂ, ਆ ਚੈੱਕ ਕਰ ਲਓ ਤੁਸੀਂ। ਠੀਕ ਹੈ ਜੀ, ਆਹ ਦੇਖ ਲਓ। ਤੇ ਆਹ ਕਲੱਚ ਪੈਡਲ ਆ ਗਿਆ ਤੇ ਆਹ ਹਾਂਡੀ ਆ ਗਈ। ਤੇ ਥੋੜ੍ਹਾ ਜਿਹਾ ਜਦੋਂ ਜ਼ੂਮ ਦੇ ਵਿੱਚ ਜਾਂਦੇ ਆ ਤੇ ਫਿਰ ਜ਼ੂਮ ਆਊਟ ਕਰਦੇ ਆ ਥੋੜ੍ਹਾ ਕਲਰ, ਇਹ ਜਿਹੜੇ ਆਈਫੋਨ ਹੁੰਦੇ ਇਹਨਾਂ ਦਾ ਥੋੜ੍ਹਾ ਫਰਕ ਪੈ ਜਾਂਦਾ। ਆਹ ਲਓ ਮਰਗਾਟ ਦੇਖੋ ਤੁਸੀਂ ਅੰਦਰੋਂ, ਮਰਗਾਟ ਚੈੱਕ ਕਰੋ ਟਰੈਕਟਰ ਦੇ, ਪੂਰੇ ਵਧੀਆ ਮਰਗਾਟ ਆ। ਹਾਲੇ ਤੱਕ ਡੀਜ਼ਲ ਨੋਜ਼ਲ ਪਾਈਪਾਂ ਨਹੀਂ ਖੁੱਲੀਆਂ ਟਰੈਕਟਰ ਦੀਆਂ। ਦੇਖੋ ਲਿਫਟ ਲੁਫਟ ਪੂਰੀ ਸਾਫ਼ ਆ, ਟੈਂਕੀ ਟੂੰਕੀ ਆ, ਪਾਵਰ ਦਾ ਸਮਾਨ ਸਮੂਨ ਜਿਹੜਾ, ਆਰਬੀਡੋਲ ਦੀਆਂ ਪਾਈਪਾਂ ਪੂਪਾਂ, ਕੋਈ ਵੀ ਨਟ ਨੂੰ ਆ ਦੇਖ ਲਓ ਤੁਸੀਂ ਚਾਬੀ ਨਹੀਂ ਲੱਗੀ। ਤੇ ਬਾਈ ਜੀ ਜੇ ਕਿਸੇ ਨੇ ਲੈਣਾ ਹੋਵੇ ਸੰਪਰਕ ਕਰ ਲਿਓ 9814504323, 93162 ਤੇ 00582। ਬੰਦ ਕਰੀ ਮਿਸਤਰੀ ਸ਼ੋ। ਤੇ ਮੁੰਡਾ ਗੋਲਡੀ ਆਇਆ ਹੋਇਆ ਅੱਜ, ਚੱਲ ਇਹ ਤੋਂ ਕੰਮ ਲੈਣ ਦੇ ਭਰਾ ਤੋਂ ਮਾੜਾ ਮੋਟਾ, ਤੈਨੂੰ ਪਤਾ ਮਿੱਤਰ ਆਪਣਾ, ਇਹ ਕਰ ਜਾਂਦਾ ਖਰਾਬੀ ਕਦੇ ਕਦੇ, ਪਰ ਕਾਬੂ ਕਦੇ ਕਦੇ ਆਉਂਦੇ ਮਿਸਤਰੀ, ਤੈਨੂੰ ਪਤਾ। ਇਹ ਆਹ ਦੇਖੋ ਵੇਟ ਅੰਦਰ ਵੀ ਆ ਤੇ ਬਾਹਰ ਵੀ ਆ ਟਰੈਕਟਰ ਨੂੰ। Mahindra double clutch power steering top model, 3,70,000 demand ਆ ਜੀ। ਜੋ ਹੋਇਆ ਤੁਹਾਡਾ ਔਨ ਟੇਬਲ ਹੋ ਜਾਊਗਾ ਮਾਣ ਤਾਣ, ਪਾਵਰ ਸਟੀਅਰਿੰਗ ਡਬਲ ਕਲੱਚ, ਠੀਕ ਆ ਜੀ। ਤੇ ਤੇਲ ਬ੍ਰੇਕਾਂ ਟਰੈਕਟਰ ਆ, ਬੰਗਾਲ ਨੰਬਰ ਆ, ਵੈਸਟ ਬੰਗਾਲ ਦਾ ਨੰਬਰ ਆ। ਪੇਪਰ ਤੁਹਾਨੂੰ ਜਿਹੜੇ ਆ ਇਹਦੇ ਪੂਰੇ ਮਿਲਣਗੇ। NOC ਵੀ ਕਈ ਭਰਾ ਪੁੱਛੀ ਜਾਂਦੇ ਹੁੰਦੇ ਬਾਈ NOC ਮਿਲੂਗੀ? ਜੇ ਬਾਈ NOC ਉਹ ਮਿਲ ਜੇ ਫਿਰ ਰੇਟ ਦਾ ਕਾਹਦਾ ਫਰਕ ਰਹਿ ਜੇ, ਹਨਾ? ਇਹ ਭਾਜੀ ਥੋੜ੍ਹਾ ਜਿਹਾ ਆਪ ਸਮਝਦਾਰ ਬਣੋ। ਤੇ ਆਹ ਲਓ ਬ੍ਰੇਕਾਂ ਵੀ ਜਿਹੜੀਆਂ ਹੁਣ ਟੌਪ ਮਾਡਲ ਦੀਆਂ ਉਹ ਬ੍ਰੇਕਾਂ ਇਸ ਟਰੈਕਟਰ ਦੇ ਵਿੱਚ, ਵੱਡੇ ਲੀਵਰਾਂ ਵਾਲਾ ਟਰੈਕਟਰ ਆ। ਵੀਡੀਓ ਚੰਗੀ ਲੱਗੇ ਤਾਂ ਬਾਈ ਜੀ ਲਾਈਕ ਐਂਡ ਸ਼ੇਅਰ the button ਜ਼ਰੂਰ ਦੱਬ ਦਿਆ ਕਰੋ। ਦੇਖਦਾ ਜੇ ਟਰੈਕਟਰ ਸੈਲਫ ਸਟਾਰਟ ਹੋਇਆ ਤਾਂ ਮੈਂ ਜ਼ਰੂਰ ਸੈਲਫ ਮਾਰਨ ਦੀ ਕੋਸ਼ਿਸ਼ ਕਰਕੇ ਜਿਹੜੀ ਆਵਾਜ਼ ਸੁਣਾ ਦਿੰਦਾ। ਵਾਹਿਗੁਰੂ। ਬੈਲਟ ਢਿੱਲੀ ਆ, ਜਿਹੜੀ ਬੈਲਟ ਦੀ ਆਵਾਜ਼ ਹੈ ਜਿਹੜਾ ਟਰੈਕਟਰ ਕਰਦਾ, ਅਲਟਰਨੇਟਰ ਦੀ ਬੈਲਟ ਢਿੱਲੀ ਆ। ਇੱਕ ਆ ਸਲੈਂਸਰ ਕਿਤੇ ਲੱਗ ਕੇ ਇੱਥੋਂ ਵਿੰਗਾ ਹੋਇਆ ਤੇ ਇਹ ਵੀ ਸੁੱਕਾ ਡੈਂਟ ਨਿਕਲ ਜੂਗਾ। ਤੇ ਥੋੜ੍ਹਾ ਜਿਹਾ ਜਿਹੜੀ ਆ ਅਲਟਰਨੇਟਰ ਦੀ ਬੈਲਟ ਜ਼ਰੂਰ ਆਵਾਜ਼ ਦੇਣ ਦੀ। ਟਰੈਕਟਰ ਦੀ ਆਵਾਜ਼ ਸੁਣੋ ਤੁਸੀਂ, ਓਰੀਜਨਲ ਚੱਲਿਆ ਦੇਖੋ। ਆਵਾਜ਼ ਸੁਣੋ, ਇੰਡੀਕੇਟਰ ਵਗੈਰਾ, ਕਲਸਟਰ ਮੀਟਰ ਸਾਰੇ ਔਨ ਜਿਹੜੇ ਚੱਲਦੇ ਆ, ਕੰਮ ਕਰਦੇ ਆ। ਧੰਨਵਾਦ ਵੀਰੋ।